ਮੁੰਦਾ ਸੰਤੋਖ ਸ਼ਰਨ ਪਤ ਝੋਲੀ, ਧਿਆਨ ਕੀ ਕਰੇ ਵਿਭੂਤ।
ਮੁੰਦਾ ਸੰਤੋਖ ਸ਼ਰਮਤ ਝੋਲੀ। ਜੋਗੀਆਂ ਦੀ ਮੁੰਦਰਾ ਤੇ ਆ ਗਈ ਗੱਲ। ਜੋਗੀਆਂ ਦਾ ਲੈ ਲਿਆ ਗਾਵਣ ਤੁਧ ਨੂੰ ਸਿੱਧ ਸਮਾਧੀ।
ਅੰਦਰ।
ਜੋਗੀ ਗਾਉਂਦੇ ਨੇ, ਮੇਨ ਫਿਰਕਾ ਜੋਗੀਆਂ ਦਾ। ਪੰਡਤ ਨੂੰ ਕੋਈ ਨਹੀਂ ਪੁੱਛਦਾ, ਜੋਗੀ ਨਹੀਂ ਪੁੱਛਦੇ ਪੰਡਤ। ਲੋਕ ਧਾਰਮਿਕ ਪੰਡਤ ਨੂੰ ਨਹੀਂ ਮੰਨਦੇ। ਪੰਡਤ ਧਾਰਮਿਕ ਆਗੂ ਨਹੀਂ ਹੈ ਲੋਕਾਂ ਨੇ ਮੰਨਦੇ। ਸਮਾਜਿਕ ਲੋੜ ਹੈ ਪੰਡਤ ਦਾ। ਪੰਡਤ ਦਾ ਨਰਾਦਰੀ ਵੀ ਕਰੀ ਜਾਂਦੇ ਨੇ ਲੋਕ। ਜਿਵੇਂ ਸਾਡੇ ਗ੍ਰੰਥੀਆਂ ਨੂੰ ਕੋਈ ਧਾਰਮਿਕ ਆਦਮੀ ਨਹੀਂ ਮੰਨਦਾ, ਗੁਰਦੁਆਰੇ ਵਾਲੇ ਨੂੰ ਮੰਨਦਾ ਕੋਈ? ਕਿਉਂ ਨਹੀਂ ਮੰਨਦਾ? ਪੇਸ਼ਾਵਰ ਨੇ। ਸੰਤਾਂ ਨੂੰ ਇਹ ਧਾਰਮਿਕ ਮੰਨਦੇ ਨੇ, ਗ੍ਰੰਥੀਆਂ ਨੂੰ ਮੰਨਦੇ ਨਹੀਂ। ਸੰਤ ਵੀ ਚਾਹੇ ਹੋਏ ਜਾਈ ਨੇ, ਪਰ ਇਹਨਾਂ ਨਾਲੋਂ ਤਾਂ ਚੰਗੇ ਨੇ ਨਾ ਸੰਤ, ਇਹਨਾਂ ਨਾਲੋਂ ਕਿਤੇ ਚੰਗੇ ਨੇ। ਇਹ ਜੋ ਮਰਜ਼ੀ ਕਹੀ ਜਾਣ ਗ੍ਰੰਥੀ, ਇਹਨਾਂ ਦਾ ਅਸਰ ਕਿਉਂ ਨਹੀਂ ਪੈਂਦਾ ਪਬਲਿਕ ਤੇ? ਕੋਈ ਅਸਰ ਪੈਂਦਾ ਨਾ? ਐਸਜੀਪੀਸੀ ਦਾ ਪੈਂਦਾ। ਹਾਂ, ਸੰਤਾਂ ਦੀਆਂ ਉਹ ਗੱਲਾਂ ਤੇ ਅਸਰ ਪਿਆ ਜਿਹੜੇ ਸੰਤ ਜ਼ਿਆਦਾ ਹੀ ਵੱਧ ਗਏ ਤੇ ਨਾ, ਆਪਣੇ ਆਪ ਨੂੰ ਸੰਤ ਕਹਿਣ ਲੱਗੇ ਤੇ ਗੁਰਬਾਣੀ ਤੇ ਉਲਟ ਬੋਲਣ ਲੱਗੇ ਤੇ ਉਹ ਗੱਲਾਂ ਤਾਂ ਚੁੱਪ ਕਰਾਤੇ। ਤੁਸੀਂ ਸੰਤ ਹੈ ਹੀ ਨਹੀਂ, ਸੰਤ ਜਨਮ ਲੈਂਦਾ ਹੀ ਨਹੀਂ, ਤੁਸੀਂ ਸਿੱਖ ਬਣੇ ਕਿਉਂ ਨਹੀਂ? ਗੁਰੂ ਨੇ ਸੰਤ ਬਣਾਏ ਨਹੀਂ, ਸਿੱਖ ਬਣਾਏ ਨੇ। ਉਹਨਾਂ ਨੂੰ ਪਤਾ ਲੱਗਾ ਵੀ ਗੱਲ ਤਾਂ ਠੀਕ ਹੈ। ਬਲੈਕਮੇਲਿੰਗ ਕਰਨ ਲੱਗੇ ਸੀ, ਉਹ ਬੰਦ ਹੋ ਗਈ। ਜਿਹਨਾਂ 'ਚ ਚੱਲ ਗਈ ਚਲਾ ਲਈ। ਜੋਗੀ ਉਸ ਵੇਲੇ ਧਾਰਮਿਕ ਬੰਦੇ ਸੀ, ਭਗਤਾਂ ਦੀ ਨਿਗਾਹ ਜੋਗੀ, ਜੋਗੀਆਂ ਦਾ ਸੰਵਾਦ ਭਗਤਾਂ ਦੇ ਹੁੰਦੇ ਰਹੇ ਨੇ ਕਿ ਜੋਗੀਆਂ ਦੇ ਵਿੱਚ ਤਿਆਗ ਸੀ ਮਾਇਆ ਦਾ। ਬ੍ਰਾਹਮਣ ਤੋਂ ਕੋਲ ਤਾਂ ਤਿਆਗ ਨਹੀਂ ਹੈ, ਵਿਸ਼ਨੂੰ ਕੋਲ ਤਾਂ ਤਿਆਗ ਹੈ ਨਹੀਂ। ਜਿਹੜੀ ਸੁਖ ਨੂੰ ਜੋਗੀ ਨੇ ਇਹ ਬ੍ਰਹਮਾ ਨੇ, ਬ੍ਰਹਮ ਗਿਆਨੀਆਂ ਨੇ ਸੰਸਾਰੀ ਸੁਖ ਨੂੰ ਇਹਨਾਂ ਨੇ ਤਿਆਗਿਆ, ਵਿਸ਼ਨੂੰ ਨੇ ਤਾਂ ਤਿਆਗਿਆ ਹੀ ਨਹੀਂ। ਜੇ ਸੁਖ ਤੇ ਸ਼ਿਵ ਬ੍ਰਹਮ ਡਰਨ, ਸ਼ਿਵ ਡਰਿਆ ਸੰਸਾਰੀ ਸੁਖ ਤੇ, ਜਾਂ ਬ੍ਰਹਮ ਗਿਆਨੀ ਡਰੇ ਨੇ, ਕਿਉਂਕਿ ਉਹ ਸੁਖ ਦਾ ਤਿਆਗ ਕਰ ਰਿਹਾ ਜੋਗੀ, ਇਸ ਕਰਕੇ ਉਹ ਭੁੱਲਣ ਤਾਂ ਮੰਨਿਆ ਗੁਰਬਾਣੀ ਨੇ, ਭੁੱਲਣ ਤਾਂ ਮੰਨਿਆ ਵੀ ਇਹਨੂੰ ਸਮਝ ਨਹੀਂ, ਪਰ ਤਿਆਗ ਮਾਇਆ ਦਾ ਨਹੀਂ ਕੋਈ ਕਰਦਾ ਹੁੰਦਾ ਜੇ ਉਹਨੂੰ ਗਾਹਾਂ ਕੁਝ ਪ੍ਰਾਪਤੀ ਦੀ ਇੱਛਾ ਨਾ ਹੋਵੇ। ਨੰਗਾ ਭੁੱਖਾ ਨਹੀਂ ਰਹਿੰਦਾ ਹੁੰਦਾ, ਘਰ ਨਹੀਂ ਛੱਡਦਾ ਹੁੰਦਾ।
ਸੁੱਖ ਖਾਤਰ ਤਾਂ ਨਹੀਂ ਕੀਤਾ, ਪਰਮ ਸੁੱਖ ਖਾਤਰ ਸੀ, ਸੰਸਾਰੀ ਸੁੱਖ ਤੇ ਉਹ ਡਰੇ ਨੇ। ਇਸ ਕਰਕੇ ਉਹਨਾਂ ਨੂੰ ਮੁੰਦਾ ਸੰਤੋਖ। ਜੇ ਤੁਸੀਂ ਸੁੱਖ ਤਿਆਗਿਆ ਸੀ ਸੰਸਾਰੀ ਤਾਂ ਸੰਤੋਖ ਨਾਲ ਤਿਆਗਣਾ ਸੀ, ਕੰਨਾਂ ਦੀਆਂ ਮੁੰਦਰਾਂ ਦੀ ਲੋੜ ਨਹੀਂ ਸੀ। ਮਨ ਦੇ ਵਿੱਚ ਮੁੰਦਰ ਪਾ ਦਿੰਦੇ, ਮਨ ਦੀ ਮੁਦਰਾ ਹੀ ਬਣਾ ਦਿੰਦੇ ਸੰਤੋਖ ਦੀ। ਮਨ ਸੰਤੋਖੀ ਹੋ ਜਾਂਦਾ, ਸੰਤੋਖ ਦੀ ਮੁਦਰਾ ਚ ਰਹਿੰਦਾ। ਸੰਤੋਖ ਦੀ ਮੁਦਰਾ ਮਾਇਆ ਦੀ ਭੁੱਖ ਮਿਟ ਜਾਂਦੀ ਹੈ। ਸੰਤੋਖ ਦੀ ਮੁਦਰਾ ਵਾਲਾ ਭਾਣੇ ਚ ਹੁੰਦਾ। ਤੁਹਾਨੂੰ ਭੁੱਖ ਤਾਂ ਲੱਗਦੀ ਹੈ ਭਾਈ, ਫਿਰ ਉੱਠ ਕੇ ਜਾਂਦੇ ਮੰਗਣ। ਸੰਤੋਖ ਭੁੱਖ ਤੋੜ ਦਿੰਦੀ ਹੈ। ਤੋੜ ਤਾਂ ਇਹੋ ਜਿਹਾ ਸੰਤੋਖ ਰੱਖੋ ਜਿਹੜਾ ਟੁੱਟੇ ਨਾ। ਜਿਹੜਾ ਗੁਰਮਤਿ ਸਤ ਸੰਤੋਖ ਹੈ ਨਹੀਂ ਟੁੱਟਦਾ। ਸਤ ਸੰਤੋਖ ਗਿਆਨ ਨਾਲ ਬਣਦਾ ਹੈ, ਗਿਆਨ ਦੀ ਅਵਸਥਾ। ਸਰੀਰ ਵਾਸਤੇ ਲੋੜ ਹੈ, ਹੱਥ ਪੈਰ ਦਿੱਤੇ ਨੇ ਕੰਮ ਕਰਨਾ ਕਰਨਾ, ਸਰੀਰ ਪਾਲਣਾ, ਸਰੀਰ ਤੋਂ ਕੰਮ ਵੀ ਲੈਣਾ। ਪਸ਼ੂ ਪਾਲਦੇ ਹਾਂ, ਮੱਝ ਪਾਲਦੇ ਹਾਂ, ਦੁੱਧ ਲੈਂਦੇ ਹਾਂ ਤੇ ਉਹਨੂੰ ਪੱਠੇ ਨਾ ਪਾਈਏ, ਦੁੱਧ ਕਿੱਥੋਂ ਪੀਣਾ? ਘੋੜਾ ਪਾਲਦੇ ਹਾਂ, ਬਲਦ ਪਾਲਦੇ ਹਾਂ, ਇਹ ਵੀ ਸਰੀਰ ਹੈ। ਵੀ ਕੋਈ ਪਸ਼ੂ ਪਾਲਦੇ ਹਾਂ ਉਹ ਤੋਂ ਕੁਛ ਲੈਂਦੇ ਹਾਂ, ਸਰੀਰ ਪਾਲਦੇ ਹਾਂ ਤੋਂ ਵੀ ਕੁਛ ਕੰਮ ਲੈਣਾ। ਤੇ ਜੇ ਕੰਮ ਲੈਣਾ ਤਾਂ ਕੁਛ ਇਹਨੂੰ ਪਾਲਣਾ ਵੀ ਪਊਗਾ। ਇਹ ਗਿਆਨ ਹੈ, ਗਿਆਨ ਦੀ ਅਵਸਥਾ। ਪਰ ਇਹਨੂੰ ਪਾਲਣ ਵਾਸਤੇ ਹੀ ਜੀਵਨ ਨਹੀਂ ਗਵਾ ਦੇਣਾ, ਇਹ ਤੋਂ ਕੰਮ ਲੈਣ ਵਾਸਤੇ ਪਾਲਦੇ ਉੱਥੇ ਕੇ ਰੱਖਣਾ। ਮੱਝ ਲੈ ਲਈ, ਦਸ ਟੱਕ ਖੜਦੇ ਕੋਈ ਖਰੀਦ ਕੇ ਰੱਖਦਾ ਆਪਣੇ ਘਰ, ਵੀਹ ਸਾਲ ਦੀ ਤੂੜੀ ਜਮ੍ਹਾਂ ਕਰਦਾ ਹੈਗਾ, ਅਗਲੇ ਸਾਲ ਫੇਰ ਆਜੂ। ਸਰੀਰ ਵਾਸਤੇ ਨਹੀਂ ਤਾਂ ਕਰਦੇ, ਪਸ਼ੂਆਂ ਵਾਸਤੇ ਕਰਦੇ ਆ ਤਾਂ ਵੀ ਚਲੋ ਫਿਰ ਨਿਕਲੂ ਫਿਰ ਲੈ ਲਾਂਗੇ, ਹੁਣ ਥੋੜ੍ਹੀ ਜਿਹੀ ਲੈ ਲਓ। ਸਰੀਰ ਵਾਸਤੇ ਇਹ ਇਹ ਨਿਯਮ ਨਹੀਂ ਰੱਖਿਆ ਸੀ, ਇਹੋ ਜਿਹਾ ਹੀ ਨਿਯਮ ਰੱਖਣਾ ਸੀ, ਕਿਉਂਕਿ ਸਰੀਰ ਕਰਕੇ ਅਸੀਂ ਵੀ ਪਸ਼ੂ ਹਾਂ, ਸਰੀਰ ਪਸ਼ੂ ਹੀ ਹੈ, ਤਾਂ ਹੀ ਉੱਥੇ ਅਸੀਂ ਉਲਝ ਗਏ। ਜੇ ਪਸ਼ੂ ਨਹੀਂ ਨਾ ਮੰਨਿਆ ਸਰੀਰ ਨੂੰ, ਸਰੀਰ ਕਰਕੇ ਅਸੀਂ ਪਸ਼ੂ ਹਾਂ, ਅਸੀਂ ਉੱਥੇ ਤਾਂ ਹੀ ਉਲਝੇ ਹਾਂ। ਜਦ ਕਿਹਾ ਮਨੁ
ਨਰ ਮਰੇ ਨਰ ਕਾਮਨਾ।
ਨਰੂ ਮਰੈ ਨਰ ਕਾਮ ਨਾ ਆਵੇ, ਪਸ਼ੂ ਮਰੈ ਦਸ ਕਾਲ ਸਵਾਰੈ, ਉੱਥੇ ਉਲਝ ਗਏ ਜਾ। ਇਹ ਨਹੀਂ ਸਮਝਿਆ ਵੀ ਸਰੀਰ ਕਰਕੇ ਅਸੀਂ ਵੀ ਪਸ਼ੂ ਹਾਂ। ਜਾਂ ਨਰੂ ਮਰਦਾ, ਮਨ ਮਰਦਾ, ਕਿਸੇ ਕੰਮ ਨਹੀਂ ਆਉਂਦਾ। ਮਨ ਮਰੇ ਦੀ ਕੋਈ ਮਕਾਨ ਨਹੀਂ ਜਾਂਦਾ, ਮਨ ਮਰੇ ਦੀ ਕੋਈ ਮੜ੍ਹੀ ਨਹੀਂ ਦੇਖੀ ਕਿਸੇ ਨੇ, ਕੋਈ ਲੱਕੜਾਂ ਦੀ ਲੋੜ ਨਹੀਂ ਪੈਂਦੀ, ਫੂਕਣ ਦੀ ਲੋੜ ਨਹੀਂ ਪੈਂਦੀ, ਕੋਈ ਫੁੱਲ ਨਹੀਂ ਚੁਗਦਾ ਇਹਦੇ।
ਕੋਈ ਸੁਆਹ ਨਹੀਂ ਬਣਦੀ, ਬਣਦਾ ਕੁਝ? ਦੱਸੋ ਕਿਹੜੀ ਚੀਜ਼ ਕੰਮ ਆਉਂਦੀ ਹੈ ਮਨ ਮਰੇ ਤੇ? ਬਾਕੀ ਬਚਦਾ ਦੇਖਿਆ, ਸਰੀਰ ਮਰਦਾ ਹੈ, ਦਸ ਕੰਮ ਸਵਾਰਦਾ, ਪਸ਼ੂ ਮਰੇ ਇਹ 'ਚੋਂ ਅੱਖਾਂ ਵੀ ਕੰਮ ਆ ਸਕਦੀਆਂ ਨੇ, ਗੁਰਦੇ ਵੀ ਕੰਮ ਆਉਂਦੇ ਨੇ, ਬਹੁਤ ਹੱਡੀਆਂ, ਕਈ ਚੀਜ਼ਾਂ ਕੰਮ ਆ ਜਾਂਦੀਆਂ ਨੇ। ਭਗਤਾਂ ਨੂੰ ਤਾਂ ਉਦੋਂ ਵੀ ਪਤਾ ਸੀ ਕੰਮ ਆ ਜਾਂਦੀਆਂ, ਸਾਨੂੰ ਅੱਜ ਪਤਾ ਲੱਗਿਆ। ਉਹਨਾਂ ਨੂੰ ਉਦੋਂ ਵੀ ਪਤਾ ਸੀ, ਸਾਨੂੰ ਅੱਜ ਪਤਾ ਲੱਗਿਆ। ਹੁਣ ਜਿਹੜੇ ਵਿਦਵਾਨ ਨੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਪਸ਼ੂ ਸਰੀਰ ਸਾਡਾ ਵੀ ਪਸ਼ੂ ਹੈ। ਜੇ ਇੰਨਾ ਗਿਆਨ ਹੁੰਦਾ ਫਿਰ ਇੱਥੇ ਅੜਜਦੇ ਕਿਉਂ ਆ ਕੇ? ਅੜਜ ਗਏ ਇੱਥੇ। ਉਹਨੇ ਕਿਹਾ ਜੇ ਪਸ਼ੂ ਮਰਦੇ ਨੇ ਵੀਹ ਕੰਮ ਆਉਂਦੇ ਨੇ, ਆਦਮੀ ਮਰਦਾ ਕਿਸੇ ਕੰਮ ਨਹੀਂ ਆਉਂਦਾ। ਨਰ ਸਰੀਰ ਨਹੀਂ ਹੈ, ਨਰ ਆਤਮਾ ਹੈ। ਰੇ ਨਰ ਗਰਭ ਕੁੰਡਲ ਮੈਂ ਆਸ਼ਿਤ, ਗਰਭ ਕੁੰਡਲ ਦੇ ਵਿੱਚ ਆਸ਼ਿਤ ਜਾਂ ਹੈਗਾ ਸੀ ਤੂੰ, ਉਹਦਾ ਧਿਆਨ ਲਗਾ, ਜਿਹਦਾ ਧਿਆਨ ਹੈ ਉਹ ਨਰ ਹੈ, ਨਰ ਚੇਤਨ ਹੈ।
ਮੈਂ ਚਾਹਤ
ਨਰ ਚਾਹਤ ਕਛੂ ਔਰ, ਜਿਹਦੇ ਅੰਦਰ ਇੱਛਾ ਉਹ ਨਰ।
ਹੋਰ ਕੀ
ਔਰ ਇੱਕ ਹੀ ਔਰ ਹੈ ਭਾਈ। ਨਰ ਦੀ ਡੈਫੀਨੇਸ਼ਨ ਹੈ। ਜੇ ਤਾਂ ਗੁਰਬਾਣੀ ਨਾਲ ਜੁੜੇ ਹੁੰਦੇ, ਗੁਰਬਾਣੀ ਚੋਂ ਸਮਝਦੇ ਅਰਥ ਫੇਰ ਤਾਂ ਪਤਾ ਲੱਗ ਜਾਂਦਾ। ਗੁਰਬਾਣੀ ਦਾ ਇਹਨਾਂ ਦੇ ਉੱਪਰ ਦੀ ਲੰਘੀ ਜਾਂਦੀ ਹੈ, ਗੁਰਬਾਣੀ ਤਾਂ ਉਵੇਂ ਉੱਪਰ ਦੀ ਲੰਘੀ ਹੋਈ ਹੈ ਇਹਨਾਂ ਦੇ, ਪਤਾ ਹੀ ਨਹੀਂ ਕੀ ਪੜ੍ਹਦੇ ਆ, ਕੀ ਪੜ੍ਹ ਚੁੱਕੇ ਆ। ਹਾਂਜੀ,
ਮੁੰਦਾ ਸੰਤੋਖੁ ਸਰਮੁ ਪਤੁ ਝੋਲੀ।
ਅਸੀਂ ਸਰੀਰ ਨੂੰ ਪਸ਼ੂ ਨਹੀਂ ਮੰਨਿਆ ਹੋਇਆ, ਆਪਣੇ ਨੂੰ ਵੱਖਰਾ ਨਹੀਂ ਮੰਨਿਆ ਹੋਇਆ, ਇਹਨੂੰ ਘੋੜਾ ਨਹੀਂ ਮੰਨਿਆ ਹੋਇਆ ਕਿ ਸਾਡੀ ਸਵਾਰੀ ਵਾਸਤੇ ਘੋੜਾ ਨਹੀਂ ਮੰਨਿਆ ਹੋਇਆ। ਜਿੱਦਣ ਇਹ ਮੰਨ ਲਿਆ ਉਦੋਂ ਸਮਝ ਆ ਜੂ ਗੱਲ ਦੀ। ਮੁੰਦਾ ਸੰਤੋਖ, ਉਦੋਂ ਸੰਤੋਖ ਵਾਲੀ ਗੱਲ ਸ਼ੁਰੂ ਹੋ ਜੂਗੀ। ਉਦੋਂ ਲੋੜਾਂ ਉਨੀਆਂ ਸੀਮਤ ਹੋ ਜਾਣਗੀਆਂ ਜਿੰਨੀਆਂ ਇਹਨੂੰ ਚਾਹੀਦੀਆਂ ਨੇ। ਘੋੜਾ ਇੱਕ ਆ, ਥੋੜੀ ਦਸ ਘੋੜਿਆਂ ਦੀ ਕਿਵੇਂ ਬਣਾ ਲਾਂਗੇ? ਇੱਕ ਦੀ ਬਣਾਵਾਂਗੇ ਨਾ। ਸ਼ੈੱਡ ਕਿਵੇਂ ਪਾ ਦਾਂਗੇ? ਦੋ ਸੌ ਫੁੱਟ ਲੰਬਾ ਘੋੜਾ ਇੱਕ ਹੈ। ਹੁਣ ਆਦਮੀ ਏਦਾਂ ਕਰਦਾ, ਕੋਠੀ ਕਿੰਨੀ ਚਾਹੀਦੀ? ਛੇ ਕਿੱਲੇ 'ਚ ਫਾਰਮ ਹਾਊਸ, ਬੰਦਾ ਇੱਕੋ ਹੀ, ਘੋੜਾ ਇੱਕੋ ਹੀ ਹੈ। ਇੱਥੇ ਕਰ ਰਿਹਾ ਨਾ, ਸਹੀ ਗੱਲ ਕਰ ਰਿਹਾ ਨਾ, ਇੱਥੋਂ ਹੀ ਗਲਤੀ ਕੀਤੀ ਹੋਈ ਹੈ।
ਉਹ ਕੀ ਕਰਦੇ ਸੀ? ਕੁਟੀਆ ਕਿੰਨੀ ਕੁ ਜਿੰਨੀ ਸਰਜੇ ਸਿੱਧ ਛੇ ਚਾਰ ਫੁੱਟ ਬਾਈ ਚਾਰ ਫੁੱਟ ਮੱਠ ਬਣਾਉਂਦੇ ਸੀ, ਜਿਹ ਚ ਲੱਤਾਂ ਵੀ ਸਿੱਧੀਆਂ ਨਾ ਹੋਣ। ਸਿੱਧੀਆਂ ਲੱਤਾਂ ਨਾਲ ਕਹਿੰਦੇ ਪੂਰੀ ਨੀਂਦ ਆ ਜਾਂਦੀ। ਇਕੱਠੀਆਂ ਹੀ ਲੱਤਾਂ ਕਰਕੇ ਪੈ ਜਵੇ, ਸੌਂ ਜਵੇ ਜੇ ਸੌਣਾ ਘੜੀ। ਧੂਣਾ ਅੰਦਰ ਜੇ ਮੱਛਰ ਨਾ ਆਵੇ, ਦਰਵਾਜ਼ਾ ਹੈ ਹੀ ਨਹੀਂ। ਜੇ ਪੱਖਾ ਮੱਠ ਬਣਾਉਂਦੇ ਵੀ ਸੀ, ਪੱਕਾ ਦਰਵਾਜ਼ਾ ਨਹੀਂ ਸੀ ਲਾਉਂਦੇ। ਦਰਾਂ ਮੂਹਰੇ ਧੂਣਾ ਲਾ ਲੈਣਾ ਪਾਥੀਆਂ ਦਾ, ਲੱਕੜਾਂ ਦਾ, ਕੱਪੜਾ ਕੋਈ ਹੈ ਨਹੀਂ, ਅੰਦਰ ਨਿੱਘ ਹੋ ਜਾਣਾ। ਜੇ ਕਦੇ ਨੀਂਦ ਆਈ ਤਾਂ ਥੋੜਾ ਜਿਹਾ ਉਹ ਜਿਵੇਂ ਰੇਲ 'ਚ ਲੋਕ ਸੌਂ ਜਾਂਦੇ ਨੇ, ਐਂ ਇਕੱਠੀਆਂ ਜਿਹੀਆਂ ਅੱਧੀਆਂ ਇਕੱਠੀਆਂ ਜਿਹੀਆਂ ਕਰਕੇ ਲੱਤਾਂ ਫੜ ਸੌ ਲਏ, ਆਰਾਮ ਨਾ ਹੋਵੇ। ਸੌਣ ਵੀ ਬੇਆਰਾਮੀ 'ਚ ਹੋ, ਜੇ ਸੌਣ ਉਹ ਵੀ ਬੇਆਰਾਮੀ 'ਚ ਹੋ, ਸੁੱਖ ਦਾ ਸੌਣ ਨਾ ਹੋਵੇ, ਬੇਆਰਾਮੀ ਦਾ। ਹੁਣ ਉਹਨਾਂ ਨੂੰ ਤਾਂ ਫਿਰ ਇਹ ਕਹਿਣਾ ਹੀ ਸੀ ਭਾਈ, ਇੰਨਾ ਕੁਝ ਕਰਦੇ ਹੋਏ ਤੁਹਾਨੂੰ ਵੀ ਫੇਰ ਵੀ ਨਾ ਪ੍ਰਾਪਤ ਹੋਏ, ਫਿਰ ਅਫਸੋਸ ਦੀ ਗੱਲ ਹੈ। ਉਹਨਾਂ ਨੂੰ ਗਿਆਨ ਦਿੱਤਾ ਤਾਂ ਦਿੱਤਾ, ਉਹ ਇਮਾਨਦਾਰ ਸੀਗੇ। ਬਹੁਤ ਸਾਰੇ ਉਹਨਾਂ ਦੇ ਵਿੱਚੋਂ ਆਏ ਵੀ ਨੇ, ਆਏ ਹੋਣਗੇ, ਕਿੰਨਿਆਂ ਨੇ ਲਾਭ ਲਿਆ ਹੁਣ ਆਪਾਂ ਨੂੰ ਕੀ ਪਤਾ ਇਹਦੇ ਵਿੱਚ। ਹਾਂ, ਪਰ ਉਸ ਵੇਲੇ ਜਿਹੜੇ ਹੈੱਡ ਸੀ ਉਹ ਨਹੀਂ ਬਣੇ, ਹੈੱਡ ਨਹੀਂ ਬਣੇ, ਦੂਏ ਬਣੇ ਹੋਣਗੇ। ਕਿਸੇ ਨੂੰ ਕਿਸੇ ਤੇ ਤਾਂ ਅਸਰ ਹੁੰਦਾ ਹੀ ਹੁੰਦਾ। ਜਿੱਤ ਦੁਆਰੇ ਉਭਰੇ ਤੇ ਤੇ ਲਈ ਵਾਰ ਗਿਆ ਤਾਂ ਹੋਇਆ ਹੀ। ਹੂੰ
ਮੁੰਦਾ ਸੰਤੋਖੁ ਸਰਮੁ ਪਤੁ ਝੋਲੀ।
ਸਰਮ ਪਤ ਝੋਲੀ, ਪੱਤੇ ਤੇ ਖਾ ਚਾਹੇ ਝੋਲੀ ਰੱਖ ਲੈ। ਝੋਲੀ ਕੁਛ ਥੋੜਾ ਬਹੁਤਾ, ਝੋਲੀ ਕੋਈ ਬਹੁਤੀ ਵੱਡੀ ਨਹੀਂ ਹੁੰਦੀ। ਇੰਨਾ ਕੁ ਰਾਸ਼ਨ ਅਸੀਂ ਰੱਖ ਸਕਦੇ ਹਾਂ ਜਿਵੇਂ ਝੋਲੀ ਹੋ, ਜਿਵੇਂ ਅਸੀਂ ਖਲ ਦੀ ਬੋਰੀ ਲੈ ਜਾਂਦੇ ਹਾਂ, ਜਿਵੇਂ ਐਸੇ ਕੀ ਹੈ ਗਾਂ ਕੀ ਕੋਈ ਨਹੀਂ, ਮਹੀਨੇ 'ਚ ਮੁੱਕ ਜੂ। ਇੰਨਾ ਕੁ ਤਾਂ ਕੋਈ ਜ਼ਿਆਦਾ ਨਹੀਂ ਵੀ ਰੋਜ਼ ਜਾਣ ਨੂੰ ਦੁਕਾਨ ਤੇ ਲੈ ਆਏ। ਝੋਲੀ ਹੈ ਦੋ ਚਾਰ ਦਿਨ ਦੀ, ਜੇ ਖੁਰਾਕ ਹੈ ਦੋ ਚਾਰ ਦਿਨ ਝੜੀ ਲੱਗ ਜਾਵੇ, ਚਲੋ ਨਾ ਜਾ ਸਕੇ ਬਾਹਰ, ਕੋਈ ਗੱਲ ਹੋ ਜਾਵੇ, ਕਾਰਨ ਹੋ ਜਾਵੇ, ਜਾਂ ਦੋ ਆਦਮੀ ਚਾਰ ਸੰਤੇ ਆ ਜਾਣ ਕੋਲ, ਜੇ ਕੋਈ ਦੋ ਚਾਰ ਕਿਲੋ ਪਿਆ ਹੋ ਪਕਾ ਲੈਣਗੇ, ਖਾ ਲੈਣ। ਇਹ ਕੋਈ ਬਹੁਤਾ ਲੋਭ ਨਹੀਂ। ਕਹਿੰਦੇ ਚਾਹੇ ਝੋਲੀ ਰੱਖ, ਝੋਲੀ ਨਹੀਂ ਸੀ ਰੱਖਦੇ, ਪੱਤਾ ਹੀ ਤੋੜ ਲੈਣਾ, ਭਾਂਡਾ ਵੀ ਨਹੀਂ ਰੱਖਣਾ। ਪੱਤਾ ਤੋੜ ਕੇ ਲੈ ਲੈਣਾ, ਦੋ ਪੱਤੇ ਕਿਸੇ ਦਰਖਤ ਦੇ, ਫਿਰੀ ਜਾਣਾ ਪਿੰਡ 'ਚ, ਜਿਹਨੇ ਕੋ ਦੇ ਦਿੱਤਾ ਪੱਤੇ ਤੇ ਪਵਾ ਲੈਣਾ, ਖਾ ਲੈਣਾ, ਪੱਤਾ ਪਰੇ ਸੁੱਟ ਦੇਣਾ, ਤਾਂ ਕਿ ਭਾਂਡੇ ਦੀ ਵੀ ਰਾਖੀ ਰੱਖਣੀ ਪਊ, ਜ਼ਿੰਮੇਵਾਰੀ ਉਹ ਨਹੀਂ ਰੱਖਣੀ ਕੋਈ।
ਕੋਈ ਸੰਸਾਰ ਦੀ ਜ਼ਿੰਮੇਵਾਰੀ ਰੱਖਣੀ ਹੋਈ ਨਹੀਂ, ਉਹਦਾ ਧਿਆਨ ਮੰਗੂਗੀ। ਸਾਡੇ ਸਿੰਘ ਵੀ ਕਹਿੰਦੇ ਵੀ ਬੱਕਰੀ ਵੀ ਨਹੀਂ ਰੱਖਣੀ, ਬੱਕਰੀ ਵੀ ਧਿਆਨ ਮੰਗਦੀ। ਜੇ ਰੱਖਾਂਗੇ ਤਾਂ ਉਹਨੂੰ ਉਹਦਾ ਚਾਹੀਦਾ ਕੁਛ ਨਾ ਖਾਣ ਨੂੰ ਵੀ ਚਾਹੀਦਾ ਹੈ, ਬਾਹਰ ਚਰਾਉਣੀ ਪਊਗੀ, ਅੰਦਰ ਬਾਹਰ ਬੰਨਣਾ ਪਊਗਾ, ਰੱਖਣਾ ਨਹੀਂ ਕੁਛ। ਬਸ ਜਦੋਂ ਆਦਮੀ ਕਿਸੇ ਸਮੱਸਿਆ ਵੱਲ ਤੁਰਦਾ ਨਾ, ਉਹਨੂੰ ਸਮੱਸਿਆ ਯਾਨੀ ਕਿਸੇ ਰਾਹ ਤੇ ਤੁਰਦਾ, ਉਹਨੂੰ ਸਮੱਸਿਆ ਦਾ ਵੀ ਪਤਾ ਲੱਗਦਾ ਵੀ ਕੀ ਕੀ ਸਮੱਸਿਆ ਮੇਰਾ ਧਿਆਨ ਖਿੱਚਦੀ ਹੈ। ਕਹਿੰਦੇ ਰੱਖਣਾ ਨਹੀਂ ਕੁਛ, ਬਿਸਤਰਾ ਵੀ ਨਹੀਂ ਬਹੁਤਾ ਰੱਖਣਾ, ਸਮਾਨ ਵੀ ਨਹੀਂ ਬਹੁਤਾ ਰੱਖਣਾ, ਪਰ ਲੋੜ ਅਨੁਸਾਰ ਹੀ ਰੱਖਣਾ, ਲੋੜ ਅਨੁਸਾਰ ਰੱਖਣਾ ਵੀ ਹੈ, ਬਹੁਤਾ ਨਹੀਂ। ਹਾਂ,
ਧਿਆਨ ਕੀ ਕਰਹਿ ਵਿਭੂਤ।
ਬਾਕੀ ਵਿਭੂਤੀ ਬਣਨ ਦੀ ਲੋੜ ਨਹੀਂ ਹੈ ਸਰੀਰ ਤੋਂ। ਧਿਆਨ ਹੈ, ਤੁਸੀਂ ਬਾਹਰਲੇ ਸਰੀਰ ਤੇ ਵਿਭੂਤ ਮਲਣ ਦੀ ਮਲੋ ਚਾਹੇ ਨਾ ਮਲੋ, ਧਿਆਨ ਦੇ ਨਾਲ ਵਿਭੂਤ ਆਪੇ ਤੁਹਾਡੇ ਮਲੀ ਜਾਣੀ। ਧਿਆਨ ਕਾਹ 'ਚ ਰੱਖਣਾ? ਆਤਮ ਧਿਆਨ ਧਾਰੇ, ਮਨ 'ਚ ਧਿਆਨ ਰੱਖਣਾ। ਮਨ ਕਿੱਧਰ ਜਾਂਦਾ, ਡੋਲਦਾ ਤਾਂ ਨਹੀਂ ਹੈ, ਮਾਇਆ ਜਾਂਦਾ, ਕੀ ਸੋਚਦਾ, ਕਿਉਂ ਸੋਚਦਾ, ਮਨ ਜਿਹੜੇ ਕੰਮ ਆਇਆ ਕੰਮ ਕਰ ਰਿਹਾ ਨਹੀਂ ਕਰ ਰਿਹਾ। ਫਿਰ ਮਨ ਵਿੱਚ ਇਹ ਹੁਕਮ ਚ ਭਾਣਾ ਮੰਨਦਾ ਕਿ ਨਹੀਂ ਮੰਨਦਾ। ਜੇ ਤਾਂ ਭਾਣੇ 'ਚ ਚੱਲਦਾ ਮਨ, ਤਾਂ ਮਨ 'ਚ ਵੀ ਧਿਆਨ ਹੈ, ਭਾਣੇ 'ਚ ਵੀ, ਦੋਹਾਂ 'ਚ ਧਿਆਨ ਹੈ। ਭਾਣਾ ਕਿਉਂ ਨਹੀਂ ਮੰਨਦਾ, ਭਾਣਾ ਇਹਨੂੰ ਮਿੱਠਾ ਕਿਉਂ ਨਹੀਂ ਲੱਗਦਾ? ਇਹ ਧਿਆਨ ਕੱਲੇ ਮਨ ਦੇ ਵਿੱਚ ਧਿਆਨ ਰੱਖਾਂਗੇ ਤਾਂ ਮਨ ਕੀ ਕਰਦਾ ਹੈ, ਭਾਣਾ ਮੰਨਦਾ ਜਾਂ ਨਹੀਂ ਮੰਨਦਾ, ਜੇ ਨਹੀਂ ਮੰਨਦਾ ਤਾਂ ਕਿਉਂ ਨਹੀਂ ਮੰਨਦਾ, ਇਹਨੂੰ ਮਿੱਠਾ ਕਿਉਂ ਨਹੀਂ ਲੱਗਦਾ, ਕੀ ਕਸਰ ਕੀ ਹੈ। ਇਹ ਜੇ ਰੱਖਾਂਗੇ ਧਿਆਨ ਵਿਭੂਤ ਮਨ ਨੂੰ ਚੜੀ ਜਾਣੀ, ਮਨ ਮਾਂਜਿਆ ਜਾਣਾ ਹੀ ਜਾਣਾ। ਧਿਆਨ ਕੀ ਕਰੇ ਵਿਭੂਤ? ਵਿਭੂਤੀ ਅਸਲ ਦੇ ਵਿੱਚ ਵਸਤੂ ਨੂੰ ਵੀ ਕਹਿੰਦੇ ਨੇ, ਪ੍ਰਾਪਤੀ ਨੂੰ ਕਹਿੰਦੇ ਨੇ ਵਿਭੂਤੀ। ਗਿਆਨ ਦੀ ਪ੍ਰਾਪਤੀ ਇਹਦੇ ਵਿੱਚ ਹੀ ਹੈ। ਮਨ ਮਨ ਨੂੰ ਮੋੜੀ ਜਾਵਾਂਗੇ, ਮਨ ਗਿਆਨ ਮੇਰਾ ਨਹੀਂ ਬਣਨਾ, ਗਿਆਨ ਕਾ ਬਦਲ ਮੰਨ ਲੈ। ਧਿਆਨ ਹੈ ਤਾਂ ਗਿਆਨ ਵੀ ਹੈ, ਧਿਆਨ ਦੇ ਵਿੱਚ ਗਿਆਨ ਹੈ, ਧਿਆਨ ਮੈਂ ਜਾਣਿਆ, ਧਿਆਨ ਦੇ ਵਿੱਚ ਇਲਾਜ ਆਉਣਾ ਮਨ ਦਾ। ਜੇ ਮਨ ਦਾ ਧਿਆਨ ਹੈ ਤਾਂ ਇਲਾਜ ਵੀ ਧਿਆਨ ਚ ਹੀ ਆਉਣਾ। ਧਿਆਨ ਨਾਲ ਕੰਮ ਕਰਦੇ ਹਾਂ, ਕੰਮ ਨਹੀਂ ਆਉਂਦਾ ਠੀਕ ਤਾਂ ਕਹਿੰਦੇ ਨਹੀਂ ਇਹਨੂੰ ਐ ਨਹੀਂ ਐ ਕਰੀਏ ਫਿਰ ਠੀਕ ਹੋ ਜਾਊ, ਰਾਹ ਨਿਕਲੇ ਆਉਂਦੇ। ਮਨ ਨੂੰ ਮਨਾਉਣ ਦਾ ਰਾਹ ਆਪੇ ਨਿਕਲੀ ਜਾਣਾ, ਆਪੇ ਨਿਕਲੀ ਜਾਣਾ ਧਿਆਨ। ਹੂੰ ਤੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਧਿਆਨ ਵਿੱਚ ਗਿਆਨ ਹੈ।
ਗਿਆਨ 'ਚ ਧਿਆਨ ਰਹਿੰਦਾ, ਧਿਆਨ ਵਿੱਚੋਂ ਗਿਆਨ ਪੈਦਾ। ਧਿਆਨ ਰੱਖਦੇ ਆ ਇਹਦੇ ਵਿੱਚ, ਹੁਕਮ ਦੇ ਵਿੱਚ ਗਿਆਨ ਮਿਲੂਗਾ। ਗੁਰਬਾਣੀ ਨੂੰ ਸੁਣਦੇ ਆ ਧਿਆਨ ਨਾਲ ਇਹ ਚੋਂ ਗਿਆਨ ਮਿਲੂਗਾ। ਉਪਦੇਸ਼ ਨਾਲ, ਉਪਦੇਸ਼ ਨੂੰ ਧਿਆਨ ਨਾਲ ਸੁਣੇ ਤੇ ਗਿਆਨ ਮਿਲਦਾ, ਹੁਕਮ 'ਚ ਧਿਆਨ ਰੱਖੇ ਤੇ ਗਿਆਨ ਮਿਲਦਾ। ਦੋਵਾਂ ਜਗ੍ਹਾ ਤੋਂ ਮਿਲਦਾ। ਹੁਕਮ 'ਚ ਧਿਆਨ ਰੱਖਣਾ ਪਊ, ਹੁਕਮ ਨੂੰ ਸੁਣਨ ਦੀ ਲੋੜ ਨਹੀਂ ਹੈ। ਹਾਂ, ਹੁਕਮ ਸੁਣਨ ਵਾਲੀ ਚੀਜ਼ ਨਹੀਂ ਹੈ। ਹੁਕਮ ਦਾ ਜੋ ਕੋ ਵਰਤੇ ਤੇਰਾ ਬਣ। ਹੁਕਮ 'ਚ ਇਕੱਲੇ ਧਿਆਨ ਦੀ ਲੋੜ ਹੈ। ਧਿਆਨ 'ਚੋਂ ਹੀ ਸਭ ਕੁਝ ਸਮਝ ਆਉਂਦੀ ਹੈ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਧਿਆਨ 'ਚੋਂ ਹੀ ਗਿਆਨ ਮਿਲ ਜਾਣਾ। ਗੁਰਬਾਣੀ ਦੇ ਵਿੱਚ ਧਿਆਨ ਰੱਖਣਾ ਪਊ, ਇਹਦੇ ਵੀ ਧਿਆਨ 'ਚੋਂ ਗਿਆਨ ਮਿਲਣਾ। ਧਿਆਨ ਨਾਲ ਸੁਣਨੀ ਪਊ, ਇੱਥੇ ਧਿਆਨ ਜਿੰਨਾ ਜ਼ਿਆਦਾ ਹੋਊ ਉਨਾ ਹੀ ਗਿਆਨ ਜ਼ਿਆਦਾ ਹੋਊ। ਧਿਆਨ ਬਿਨਾਂ ਗਿਆਨ ਕਿਤੇ ਵੀ ਨਹੀਂ। ਔਰ ਜੇ ਗਿਆਨ ਹੋ ਜੂ, ਉਹੀ ਅੰਤਰ ਧਿਆਨ, ਅੰਦਰ ਧਿਆਨ ਮਨ ਨੂੰ ਟਿਕਾਊਗਾ, ਨਹੀਂ ਮਨ ਟਿਕਣਾ ਨਹੀਂ। ਗਿਆਨ ਧਿਆਨ ਦਾ ਮਤਲਬ ਹੈ ਧਿਆਨ ਗਿਆਨ ਵਾਸਤੇ ਰੱਖਣਾ ਹੈ। ਹਰ ਵਕਤ ਧਿਆਨ ਗਿਆਨ ਵਾਸਤੇ ਯੂਟਿਲਾਈਜ਼ ਕਰਨਾ, ਕਮਾਈ ਵਾਸਤੇ। ਹੁਣ ਸਾਡਾ ਸੰਸਾਰੀ ਕਮਾਈ ਵਾਸਤੇ ਧਿਆਨ,